ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਸਾਡੇ ਪਿੰਡ ਸਾਡੇ ਹਲਕੇ ਦੇ ਮਾਣਯੋਗ ਐਮ ਐਲ ਏ ਸਾਹਿਬ ਪਹੁੰਚੇ ਅਤੇ ਪਹੁੰਚ ਕੇ ਉਹਨਾਂ ਨੇ ਆਪਣੇ ਨਸ਼ਿਆਂ ਖਿਲਾਫ ਜਿਹੜਾ ਯੁੱਧ ਉਹਨਾਂ ਨੇ ਛੇੜਿਆ ਜੀ ਆਮ ਆਦਮੀ ਪਾਰਟੀ ਨੇ, ਉਹਦੇ ਬਾਰੇ ਉਹਨਾਂ ਨੇ ਜਾਣਕਾਰੀ ਦਿੱਤੀ ਆ। ਜਾਣਕਾਰੀ ਦੇਣ ਤੋਂ ਬਾਅਦ ਪਿੰਡ ਦੇ ਸਕੂਲ ਦੇ ਵਾਸਤੇ ਉਹਨਾਂ ਨੇ ਕੁਛ ਗ੍ਰਾਂਟ ਵੀ ਪਿੰਡ ਦੇ ਸਕੂਲ ਨੂੰ ਦਿੱਤੀ ਹੈ ਜੀ।
ਇੱਕ ਇੱਕ ਛੋਟੀ ਜਿਹੀ ਹੋਰ ਹੈ ਬੇਨਤੀ ਹੈ, ਤੁਸੀਂ ਮੌਕੇ ਤੇ ਖੜੇ ਹੋ, ਇੱਕ ਛੋਟੀ ਜਿਹੀ ਗੱਲ ਹੈ ਆਪ, ਜਦੋਂ ਤੁਸੀਂ ਪਿੱਛੇ ਮੁੜ ਕੇ
ਗ੍ਰਾਂਟ ਦੇਣ ਤੋਂ ਬਾਅਦ ਜਦੋਂ ਉਹ ਜਾਣ ਲੱਗੇ ਜੀ, ਸਾਡੇ ਪਿੰਡ ਦੇ ਬਹੁਤ ਮੁੱਦੇ ਨੇ ਜਿਹੜੇ ਪਿਛਲੇ ਪੰਜ ਸੱਤ ਸਾਲ ਤੋਂ ਰੁਕੇ ਹੋਏ ਨੇ।
ਐਮਐਲਏ ਸਾਹਿਬ, ਤੁਸੀਂ ਪਿੱਛੇ ਮੁੜ ਕੇ ਦੇਖੋ, ਸਾਡੀ ਤਾਂ ਇਹ ਬਿਲਡਿੰਗ ਜੰਜਰ ਆਈ ਹੈ, ਤਿੰਨ ਵਾਰ ਮਤੇ ਪੈ ਗਈ ਹੈ, ਕੋਈ ਬੱਚਾ ਥੱਲੇ ਆ ਕੇ ਗਿਰ ਗਿਆ, ਕੋਈ ਨੁਕਸਾਨ ਹੋ ਗਿਆ।
ਜਿਵੇਂ ਕਿ ਸਾਡੇ ਪਿੰਡ ਦੀ ਸੜਕ ਹੈ, ਸੜਕ ਬਹੁਤ ਲੋਕ ਪਰੇਸ਼ਾਨ ਨੇ, ਲੋਕਾਂ ਨੂੰ ਬਹੁਤ ਦਿੱਕਤ ਆ ਰਹੀ ਹੈ ਮੀਂਹ ਕਣੀ ਦੇ ਵਿੱਚ, ਅਤੇ ਵੈਸੇ ਵੀ ਕੋਈ ਪੇਸ਼ੈਂਟ ਦਾ ਆਉਣਾ ਜਾਣਾ ਬਹੁਤ ਦਿੱਕਤ ਆਉਂਦੀ ਹੈ।
ਇਹ ਸਾਡੀ ਬਿਲਡਿੰਗ
ਇਹ ਪਿੰਡ ਸੈਦਪੁਰ ਤੋਂ ਚੜਿਆਲੇ ਤੱਕ ਸੜਕ ਹੈ ਜਿਹੜੀ ਆ, ਇਹ ਐਮ ਐਲ ਏ ਸਾਹਿਬ ਨੇ ਕਿਹਾ ਵੀ ਹੈ ਵੀ ਬਾਰਾਂ ਫੁੱਟੀ ਬਣੇਗੀ ਆ, ਪਰ ਸਾਨੂੰ ਇਸ ਚੀਜ਼ ਦਾ ਬੜਾ ਦੁੱਖ ਹੈ ਵੀ ਜਿਹੜੀ ਸਾਡੀ ਇਹ ਸੜਕ ਹੈ ਇਹ ਬਾਰਾਂ ਫੁੱਟੀ ਤੋਂ ਘੱਟੋ ਘੱਟ ਅਠਾਰਾਂ ਫੁੱਟੀ ਬਣਨੀ ਚਾਹੀਦੀ ਹੈ ਵੀ ਦੋ ਸਕੂਲ ਦੀਆਂ ਬੱਸਾਂ ਬਰਾਬਰੋ ਬਰਾਬਰੀ ਚੱਲ ਸਕਣ।
ਨਹੀਂ, ਇਹ ਚੁਕਾਉਣੀ ਹੈ ਜੀ ਗ੍ਰਾਂਟ। ਇਹਨਾਂ ਦੇ ਪਿੱਛੇ ਆਹ ਆ ਬਿਲਕੁਲ ਮੇਰਾ ਹੱਥ ਲੱਗ ਰਿਹਾ ਜੀ ਉਰੇ। ਸ਼ਾਮ ਨੂੰ ਸ਼ਾਮ ਨੂੰ ਜਦੋਂ ਤੁਸੀਂ ਆਉਂਦੇ ਹੋ, ਸੌ ਬੰਦੇ ਦਾ ਇਕੱਠ ਹੁੰਦਾ ਜੀ, ਪੰਜਾਹ ਸੌ।
ਹੋਰ ਬੜੇ ਮੁੱਦੇ ਸੀ ਸਾਡੇ ਸਕੂਲ ਦੀ, ਪਿੰਡ ਦੇ ਵਿੱਚ ਜਿਹੜਾ ਸਕੂਲ ਹੈ ਉਹ 'ਚ ਬਿਲਡਿੰਗ ਹੈ ਉਹ ਪੁਰਾਣੀ ਸੀ, ਜੰਜਰ ਸੀ, ਉਹ ਦੁਬਾਰੇ ਢਹਿ ਕੇ ਬਣਨੀ ਚਾਹੀਦੀ ਹੈ, ਕਿਸੇ ਬੱਚੇ ਦਾ ਨੁਕਸਾਨ ਨਾ ਹੋ ਜੇ।
ਉਹ ਉਹ ਟਰਾਂਸਫਾਰਮ ਆਈ, ਆਜੋ ਆਜੋ, ਦੇਖੋ, ਆਜੋ, ਉਰੀ ਦੇਖ ਲਓ, ਇਹਨੂੰ ਬਿਲਕੁਲ ਹੱਥ ਲੱਗ ਰਿਹਾ ਹੀ ਹੈ। ਜੇ ਕਿਸੇ ਦਾ ਨੁਕਸਾਨ ਹੋ ਗਿਆ, ਨੁਕਸਾਨ ਤੋਂ ਬਾਅਦ
ਸਾਡੇ ਪਿੰਡ ਦੇ ਪਾਰਕ ਦੇ ਵਿੱਚ ਦੋ ਟਰਾਂਸਫਾਰਮ ਸੀ, ਉਹਨਾਂ ਬਾਰੇ ਵੀ ਅਸੀਂ ਬੜੇ ਵਿਸਤਾਰ ਨਾਲ ਗੱਲ ਕੀਤੀ।
ਇਹ ਤਾਂ ਹੁਣ ਕਰੰਟ ਵਾਲੇ ਜਿਹੜੇ ਬਿਜਲੀ ਮਹਿਕਮੇ ਦੇ ਬੰਦੇ ਨੇ, ਉਹਨਾਂ ਨੂੰ ਕਰੰਟ ਲੱਗ ਜਾਂਦਾ ਜੀ।
ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਕਿਹਾ ਸੀ ਵੀ ਤਾਰਾਂ ਬਹੁਤ ਨੀਵੀਆਂ ਨੇ, ਲੋਕਾਂ ਦੇ ਹੱਥ ਲੱਗਦੇ ਨੇ, ਕਿਸੇ ਨੂੰ ਕਰੰਟ ਲੱਗ ਜਾਏਗਾ, ਬੱਚੇ ਸ਼ਾਮ ਨੂੰ ਖੇਡਦੇ ਨੇ, ਵੀ ਇਹਦਾ ਕੋਈ ਹੱਲ ਕਰਿਆ ਜਾਵੇ।
ਕਰੰਟ ਤਾਂ ਮਹਿਕਮੇ ਵਾਲੇ ਨੂੰ ਲੱਗ ਜਾਂਦਾ ਜੀ। ਆਪਾਂ ਰੋਜ਼ ਇਹ ਵੀਡੀਓ ਦੇਖਦੇ ਹਾਂ, ਕਦੇ ਕਿਸੇ ਦਾ ਨੁਕਸਾਨ ਹੁੰਦਾ, ਕਦੇ ਕਿਸੇ ਦਾ। ਇਹ ਤਾਂ ਬੱਚੇ ਨੇ
ਪਰ ਪਿਛਲੇ ਦੋ ਸਾਲ ਤੋਂ ਇਹਦਾ ਕੋਈ ਵੀ ਹੱਲ ਨਹੀਂ ਕੀਤਾ ਗਿਆ। ਗੱਲ ਸੁਣਦੇ ਨੇ, ਸੁਣ ਕੇ ਚਲੇ ਜਾਂਦੇ ਸੀਗੇ।
ਨਹੀਂ ਨਹੀਂ, ਇਹ ਬਾਹਰ ਜਿਹੜਾ ਇਹ ਐਮਰਜੈਂਸੀ ਚ ਇਹ ਤਾਂ ਸਾਡਾ ਕੰਮ ਸਵੇਰ ਨੂੰ ਹੋਣਾ ਚਾਹੀਦਾ।
ਪਰ ਅੱਜ ਜਦੋਂ ਉਹਨਾਂ ਨੂੰ ਦੁਬਾਰੇ ਬੇਨਤੀ ਕੀਤੀ, ਉਹਨਾਂ ਨੇ ਮੌਕੇ 'ਤੇ ਹੀ ਐਸ ਡੀ ਓ ਸਾਹਿਬ ਨੂੰ ਕਿਹਾ ਵੀ ਇਹ ਮਸਲਾ ਹੱਲ ਕੀਤਾ ਜਾਵੇ।
ਜੇ ਸਵੇਰ ਨੂੰ ਭੁੱਲ ਗਏ, ਫੇਰ ਸਾਡਾ ਕੋਈ ਫਾਇਦਾ ਨਹੀਂ ਹੈ।
ਹੁਣ ਦੇਖਦੇ ਹਾਂ ਵੀ ਇਹ ਕਿੰਨੇ ਕੁ ਟਾਈਮ ਦੇ ਵਿੱਚ ਇਹ ਮਸਲਾ ਹੱਲ ਹੁੰਦਾ ਹੀ ਆ।
ਇਹ ਮਸਲਾ ਅੱਜ ਤੋਂ ਦੋ ਸਾਲ ਪਹਿਲੇ ਅਸੀਂ ਕਿਹਾ ਸੀਗਾ ਜੀ ਐਮਐਲਏ ਸਾਹਿਬ ਨੂੰ, ਦੋ ਸਾਲ ਦੇ ਵਿੱਚ ਸਾਡਾ ਇਹ ਬਾਹਰ ਨਹੀਂ ਹੋਇਆ, ਅਸੀਂ ਹੋਰ ਚੀਜ਼ ਦੀ ਕਿਆ ਉਹ ਕਰਦੇ ਹਾਂ।
ਅਤੇ ਬਾਕੀ ਬੱਚਿਆਂ ਦਾ ਨੁਕਸਾਨ ਹੋਣ ਤੋਂ ਪਹਿਲੇ, ਕਿਸੇ ਦਾ ਕੋਈ ਨੁਕਸਾਨ ਹੋਣ ਤੋਂ ਪਹਿਲੇ ਹੀ ਇਹ ਟਰਾਂਸਫਾਰਮ ਬਾਹਰ ਕੱਢੇ ਜਾਣ।
ਪੂਰੇ ਜਦੋਂ ਸੌ ਬੱਚਾ ਖੇਡਦਾ ਨਹੀਂ ਆ, ਤੁਸੀਂ ਕਹੋ ਕਿ ਮਤਲਬ ਬੱਚੇ ਖੇਡ ਕਿਵੇਂ ਜਾਂਦੇ ਨੇ ਮਾਂ-ਬਾਪ
ਅਸੀਂ ਤਾਂ ਖੇਤ 'ਚ ਸੀਗੇ ਜੀ, ਜਦੋਂ ਸਾਨੂੰ ਪਤਾ ਲੱਗਿਆ ਕਿ ਐਮ ਐਲ ਏ ਸਾਹਿਬ ਆ ਰਹੇ ਨੇ, ਅਸੀਂ ਭੱਜ ਕੇ ਆ ਕੇ ਉਹਨਾਂ ਨਾਲ ਗੱਲਬਾਤ ਕਰਨ ਦਾ
ਗਿੱਲਾ ਹੋ ਗਿਆ, ਕੱਲ੍ਹ ਨੂੰ ਕੋਈ ਹੋਰ ਟੈਂਡਰ ਚਾਹੀਦਾ।
ਆਪਣਾ ਵਿਚਾਰ ਰੱਖਿਆ ਜੀ ਆ।
ਆਹ ਦੇਖੋ ਜੀ,
ਅਤੇ ਬਾਕੀ ਦੇਖਦੇ ਹਾਂ ਜੀ ਕਿੰਨੀ ਛੇਤੀ ਸਾਡੇ ਪਿੰਡ ਦੇ ਇਹ ਮਸਲੇ ਹੱਲ ਹੁੰਦੇ ਨੇ।
ਆਹ ਦੇਖੋ ਜੀ, ਤੁਸੀਂ ਮੈਨੂੰ ਫਿਰ ਹੁਣ ਲੰਘ ਕੇ ਦਿਖਾਓ ਇਹਨੂੰ, ਲੰਘਦੇ ਨੇ ਰੋਜ਼। ਆ ਦੇਖੋ ਜੀ, ਆਹ ਲੰਘ ਕੇ ਦਿਖਾਓ ਜੀ, ਮੇਰਾ ਮੂੰਹ ਵੱਜਦਾ ਜੀ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਕਿਵੇਂ ਕਰੀਏ ਜੀ ਇਹ ਦੱਸੋ? ਇਹ ਟਰਾਂਸਫਾਰਮ ਸਾਡਾ ਜੀ ਉਹ ਉੱਥੇ ਬਾਹਰ ਇੱਕ ਸਾਈਡ ਪਰ ਕੱਢਿਆ ਜਾਵੇ ਜੀ, ਇੱਕ ਸਾਈਡ ਪਰ ਹੋਣਾ ਚਾਹੀਦਾ। ਪਾਰਕ ਦੇ ਵਿੱਚ ਤਾਂ ਟਰਾਂਸਫਾਰਮ ਨਾਲੇ ਜਗ੍ਹਾ ਰੁੱਧ ਰਹੀ ਹੈ, ਨਾਲੇ ਰਿਸਕ ਹੈ ਜੀ। ਇੱਕ ਸਾਈਡ ਪਰ, ਇੱਕ ਖੁੰਝੇ ਪਰ ਹੋਵੇ ਜੀ। ਇਹਦਾ ਵਿੱਚ ਕੰਮੇ ਨਹੀਂ ਹੈ, ਉਹ ਤਾਰਾਂ ਸਿਰਫ ਉੱਥੇ ਜਾਣੀਆਂ ਨੇ, ਉਹ ਖੁੰਝੇ ਦੇ ਵਿੱਚ ਉੱਥੇ ਜਾਣ ਹੀ ਸਾਰੀਆਂ।
ਸਰ, ਇਹ ਤਾਂ ਰਿਸਕੀ ਚੀਜ਼ ਦੇਖ ਰਹੀ, ਬਹੁਤ ਦਿਨ ਬੱਚੇ ਖੇਲਦੇ ਉਹਦੇ ਕਰਕੇ।
ਐਂ ਵੀ ਦੇਖੋ, ਜਾਨ ਮਾਲ ਸਾਰਿਆਂ ਦੇ ਨਿਆਣੇ ਕੀਮਤੀ ਨੇ, ਇੱਕ ਇੱਕ ਨਿਆਣਾ ਸਾਰਿਆਂ ਕੋਲ।
ਉਹ ਸਾਰਾ ਕੰਮ।
ਇਹ ਇਹ ਤਾਂ ਹੀ ਅਸੀਂ ਆਪ ਬੰਨ ਦਾਂਗੇ ਜੀ, ਸਾਨੂੰ ਤਾਂ ਟਰਾਂਸਫਾਰਮ ਸਾਡਾ ਬਾਹਰ ਕੱਢ ਕੇ ਦਿਓ ਜੀ। ਇਹ ਤਾਂ ਮੈਂ ਹੁਣ ਬੰਨ ਦਿੰਦਾ ਹੀ, ਲਿਆਓ ਰੱਸੀ, ਇੱਕ ਮਿੰਟ ਦਾ ਕੰਮ ਹੈ ਜੀ। ਸਾਡਾ ਟਰਾਂਸਫਾਰਮ ਬਾਹਰ ਕੱਢਣਾ ਮੁੱਦਾ ਹੀ, ਤਾਰ ਉੱਪਰ ਬੰਨਣਾ ਮੁੱਦਾ ਨਹੀਂ ਹੈ।
ਹਾਂ ਜੀ ਹਾਂ, ਸਾਡੇ ਤਾਂ ਇਹ ਬਾਹਰ ਨਿਕਲਣਾ ਜੀ।
ਹਾਂ।
ਨਾ ਸਾਡੇ।
दुनिया काश में जीती है और हम।